ਲੋ ਬਈ, ਧੰਨ ਧੰਨ ਸਤਿਗੁਰੂ ਤੇਰੀ ਆਸਰਾ। ਸਕੇਰਾ ਖੇੜਾ ਦੀ ਸਾਧ ਸੰਗਤ ਤੇ ਗਿੱਦੜ ਖੇੜੇ ਦੀ ਸਾਧ ਸੰਗਤ ਅੱਜ ਸੇਵਾ ਤੇ ਆਪਣੇ ਬਾਈ ਜੀ ਸੁਭਾਸ਼ ਮੋਟਰਾਂ ਵਾਲੇ, ਜੋ ਕਿ ਹਰ ਗੇੜੇ ਆਪਦੀ ਰੂੜੀ ਤੋਂ ਖਾਦ ਚੁਕਾਉਂਦੇ ਆ, ਡੇਰੇ ਵਾਸਤੇ ਸੇਵਾ ਕਰਦੇ ਆ। ਤੇ ਲਗਭਗ ਹੁਣ ਤਾਂ ਟਰਾਲੀ ਭਰੀ ਗਈ ਤੇ ਇਹਨਾਂ ਦਾ ਹਰ ਗੇੜੇ ਇਹ ਸੇਵਾ ਦੇ ਵਿੱਚ ਯੋਗਦਾਨ ਬਾਈ ਬਹੁਤ ਦਿੰਦੇ ਆ। ਦੇਖੋ, ਅੱਜ ਦਾ ਆਪਣੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਪੈਸੇ ਦੇ ਕੇ ਵੀ ਨਹੀਂ ਬੰਦਾ ਬਈ ਰੂੜੀ ਦੇ ਕੰਮ ਤੇ ਆਉਂਦਾ। ਅਗਲਾ ਕਹਿੰਦਾ ਗਰਮੀ 'ਚ ਬਈ ਜਾਨ ਨਿਕਲਦੀ ਆ। ਹੂੰ ਤੇ ਇੱਥੇ ਵੇਖੋ ਨਿਸਵਾਰਥ ਸੇਵਾ ਆਪਣੇ। ਤੇ ਵੇਖੋ, ਲਗਭਗ ਹੁਣ ਤਾਂ ਫੁੱਲ ਹੈ ਹੋਈ ਦੀ। ਤੇ ਆ ਬਾਈ ਜੀ ਆਪਣੇ ਸੁਭਾਸ਼ ਜੀ, ਸੇਵਾ ਚੱਲ ਰਹੀ ਹੈ ਪੂਰੇ ਜ਼ੋਰ ਸ਼ੋਰ ਦੇ ਨਾਲ। ਹੂੰ ਬਾਈ ਜੀ ਆਪਣੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਬਾਈ ਸ਼ੇਅਰ ਕਰ ਦਿਓ।